ਬਹੁਤ ਤੁਸੀਂ ਵਧੀਆ ਕੰਮ ਕਰ ਰਹੇ ਹੋ। 4 ਜ਼ਿਲ੍ਹਿਆਂ ਦਾ ਅੱਜ ਲਗਭਗ 25,000, 4 ਜ਼ਿਲ੍ਹਿਆਂ ਦੀਆਂ 25,000 ਲੇਡੀਜ਼ ਕੰਮ ਮਿਲ ਗਿਆ। ਹੋਰ ਵੀ ਸਾਰੇ ਪੰਜਾਬ 'ਚ ਕਰਾਂਗੇ ਕੰਮ। ਮੈਂ ਕੋਈ ਕਿਸੇ ਪ੍ਰਾਈਵੇਟ ਕੰਪਨੀ ਦੀ ਐਡਵਰਟਾਈਜ਼ਮੈਂਟ ਕਰਨੀ ਆਇਆ। ਜੇ ਪ੍ਰਾਈਵੇਟ ਕੰਪਨੀ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਕੰਮ ਦਿੰਦੇ ਆ, ਤਾਂ ਮੈਂ ਆਊਂਗਾ, ਮੈਂ ਆਊਂਗਾ, ਮੈਂ ਆਪ ਉਦਘਾਟਨ ਕਰੂੰਗਾ। ਸਾਨੂੰ ਕੰਮ ਦਿਓ ਜੀ, ਸਾਡਾ ਰੋਜ਼ਗਾਰ ਦਾ ਪ੍ਰਬੰਧ ਕਰੋ, ਸਾਨੂੰ ਕੰਮ ਦਿਓ। ਆਹ ਗੱਲਾਂ ਮੈਂ ਤੁਹਾਨੂੰ ਕਹਿਣੀਆਂ ਸੀ ਔਰ ਇੰਨੇ ਪਿਆਰ ਨਾਲ ਔਰ ਇੰਨੀ ਸ਼ਿੱਦਤ ਨਾਲ ਮੈਨੂੰ ਸੁਣਿਆ। ਅਸੀਂ ਤਾਂ ਸ਼ਹੀਦਾਂ ਦੇ ਵਾਰਸ ਹਾਂ। ਗੁਰੂ ਸਾਹਿਬ ਜਿਨ੍ਹਾਂ ਨੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੌਮ ਤੋਂ ਵਾਰ ਤੇ, ਅਸੀਂ ਤਾਂ ਉਹਨਾਂ ਦੇ ਵਾਰਸ ਹਾਂ। ਸੋ ਸਾਨੂੰ ਤਾਂ ਕੋਈ ਨਾ ਸਿਖਾਵੇ ਘੱਟੋ ਘੱਟ ਕਿ ਦੇਸ਼ ਭਗਤੀ ਕੀ ਹੁੰਦੀ ਹੈ ਜਾਂ ਪੰਜਾਬ ਕਿਹਨੂੰ ਕਹਿੰਦੇ ਆ। ਅਸੀਂ ਤਾਂ ਹੱਥੀਂ ਬਣਾਇਆ ਸਾਰਾ।